ਤੁਸੀਂ ਦੇਖ ਰਹੇ ਹੋ Time News Punjab, ਮੈਂ ਹਾਂ ਬਲਵਿੰਦਰ ਸਿੰਘ ਰੱਤੇਵਾਲੀਆ ਦੇ ਮਾਘੀ ਮੇਲੇ ਦੇ ਵਿੱਚ ਪਹੁੰਚੇ ਹਾਂ ਤੇ ਭਾਰੀ ਗਿਣਤੀ ਦੇ ਵਿੱਚ ਸ਼ਰਧਾਲੂ ਇੱਥੇ ਹਰ ਸਾਲ ਨਤਮਸਤਕ ਹੋਣ ਵਾਸਤੇ ਆਉਂਦੇ ਆ। ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਮੇਲੇ ਦਾ ਆਨੰਦ ਮਾਣਦੇ ਆ। ਤੇ ਆਪਾਂ ਗੱਲਬਾਤ ਕਰਦੇ ਆ ਇੱਕ ਮੇਰੇ ਵੀਰ ਦੇ ਨਾਲ, ਕਿਉਂਕਿ ਆਪਾਂ ਨਾ ਤਾਂ ਇਹਨਾਂ ਨੂੰ ਕੋਈ ਸਵਾਲ ਉਹੋ ਜਿਹਾ ਕਰਨਾ ਤੇ ਜਿਹੜਾ ਇਹਨਾਂ ਨੂੰ ਚੁਭਣ ਵਾਲਾ ਹੋਵੇ, ਤੇ ਨਾ ਹੀ ਆਪਾਂ ਕੋਈ ਉਹੋ ਜਿਹੀ ਗੱਲਬਾਤ ਕਰਨੀ ਹੈ, ਕਿਉਂਕਿ ਕਈ ਵਾਰੀ ਗੱਲ ਕਿਸੇ ਨੂੰ ਚੁੱਭ ਜਾਂਦੀ ਹੈ। ਆਪਾਂ ਗੱਲਾਂ ਬਾਤਾਂ ਨਾਰਮਲ ਕਰਾਂਗੇ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਔਰ ਆਪਾਂ ਸਵਾਲ ਕਰਦੇ ਆਂ ਤੇ ਗੱਲਬਾਤ ਕਰਦੇ ਨਾਲ ਛੋਟੇ ਵੀਰ ਦੇ ਨਾਲ, ਕਿਹੜੇ ਪਿੰਡੋਂ ਆਇਆ ਤੇ ਕਿੰਨਾ ਚਿਰ ਹੋ ਗਿਆ ਇੱਥੇ ਆਇਆ ਨੂੰ ਤੇ ਕਿੰਨਵੀਂ ਵਾਰੀ ਆਇਆ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪ ਜੀ ਦਾ ਸ਼ੁਭ ਨਾਂ ਕੀ ਹੈ?
ਤਰਸੇਮ ਸਿੰਘ ਜੀ।
ਕਿਹੜੇ ਪਿੰਡ ਤੋਂ ਆਏ ਹੋ?
ਮੇਰਾ ਪਿੰਡ ਵਾੜਾ ਕਿਸ਼ਨਪੁਰਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ।
ਜ਼ਿਲ੍ਹਾ ਮੁਕਤਸਰ ਸਾਹਿਬ ਆ, ਫਿਰ ਤਾਂ ਬਹੁਤ ਕੁਝ ਜਾਣਦੇ ਹੋਵੋਗੇ ਮੁਕਤਸਰ ਸਾਹਿਬ ਬਾਰੇ।
ਹਾਂਜੀ।
ਅੱਜ ਫਿਰ ਮੇਲੇ ਦੇ ਵਿੱਚ ਆਏ, ਕਿਵੇਂ ਲੱਗ ਰਿਹਾ ਮੇਲਾ?
ਬਹੁਤ ਵਧੀਆ ਲੱਗ ਰਿਹਾ ਜੀ।
ਦਰਬਾਰ ਸਾਹਿਬ ਗਏ ਸੀ ਮੱਥਾ ਟੇਕਣ?
ਹਾਂਜੀ ਹਾਂਜੀ, ਨਮਸਤਕ ਹੋ ਕੇ ਆਏ ਆ। ਪਹਿਲਾਂ ਦਰਬਾਰ ਸਾਹਿਬ ਨਮਸਤਕ ਹੋ ਕੇ, ਸਰੋਵਰ ਇਸ਼ਨਾਨ ਕਰਕੇ, ਬਾਬੇ ਜੀ ਦਾ ਮੱਥਾ ਟੇਕ ਕੇ ਤੇ ਫਿਰ ਮੇਲੇ ਦਾ ਆਨੰਦ ਮਾਣਨ ਆਏ ਆ ਜੀ।
ਮੇਲੇ ਦਾ ਆਨੰਦ ਮਾਣਨ। ਕਿਸ ਤਰ੍ਹਾਂ ਲੱਗਿਆ ਤੁਹਾਨੂੰ ਮੇਲਾ ਅੱਜ ਪੰਜਾਬ ਦੇ ਵਿੱਚ?
ਮੇਲਾ ਬਹੁਤ ਵਧੀਆ ਲੱਗ ਰਿਹਾ ਜੀ। ਸਾਨੂੰ ਖੁਸ਼ੀ ਆ, ਸਾਨੂੰ ਮਾਣ ਆ ਕਿ ਅਸੀਂ ਇਸ ਜ਼ਿਲ੍ਹੇ 'ਚ ਪੈਦਾ ਹੋਏ ਆ ਤੇ ਸਾਨੂੰ ਇਹ ਸਾਰਾ ਕੁਝ ਵੇਖਣ ਨੂੰ ਮਿਲ ਰਿਹਾ ਮੇਲਾ।
ਜੀ।
ਇਤਿਹਾਸਕ ਧਰਤੀ ਤੇ ਸਾਡਾ ਜਨਮ ਹੋਇਆ ਜੀ ਤੇ ਬਾਕੀ ਬਹੁਤ ਦੂਰੋਂ ਦੂਰੋਂ ਸੰਗਤ ਪਹੁੰਚ ਰਹੀ ਹੈ ਇੱਥੇ, ਬਹੁਤ ਭਾਰੀ ਮੇਲਾ ਜੀ।
ਇੱਕ ਛੋਟਾ ਜਿਹਾ ਸਵਾਲ ਕਰੂੰਗਾ, ਅੱਜ ਦੇ ਦਿਨ ਇੱਥੇ ਕਾਫੀ ਲੋਕ ਨਤਮਸਤਕ ਹੋਣ ਵਾਸਤੇ ਆਉਂਦੇ ਆ।
ਹਾਂਜੀ
ਸਰੋਵਰ ਦਾ ਠੰਡਾ ਤੇ ਸੁਸ਼ੀਲ ਜਲ ਹੁੰਦਾ, ਉਹਦੇ ਵਿੱਚ ਇਸ਼ਨਾਨ ਕਰਦੇ, ਉਹਨਾਂ ਨੂੰ ਠੰਡ ਨਹੀਂ ਲੱਗਦੀ।
ਹਾਂਜੀ ਹਾਂਜੀ
ਪਰ ਕੀ ਤੁਸੀਂ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਵੀ ਡੇਲੀ ਜਾਂਦੇ ਹੋ?
ਹਾਂਜੀ, ਮੈਂ ਆਪਣੇ ਪਿੰਡ ਵੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦਾ ਜੀ ਤੇ ਮੇਰਾ ਪਿੰਡ ਦੇ ਨਾਲ ਇਤਿਹਾਸਕ ਗੁਰਦੁਆਰਾ ਮੱਲਣ ਆਈ ਗੁਰੂ ਰਾਮਦਾ ਰਾਮਸਰ ਸਾਹਿਬ ਜੀ, ਉੱਥੇ ਵੀ ਰੋਜ਼ ਨੂੰ ਮੱਥਾ ਟੇਕ ਕੇ ਆਈਦਾ ਜੀ।
ਜਿਹੜਾ ਇੱਥੇ ਗੁਰਦੁਆਰਾ ਸ੍ਰੀ ਟੁੱਟੀ ਗੰਢੀ ਸਾਹਿਬ ਹੈ, ਮੈਂ ਨਾਂ ਤੁਹਾਨੂੰ ਦੱਸਤਾ, ਉਹ ਗੁਰਦੁਆਰੇ ਦਾ ਨਾਂ ਟੁੱਟੀ ਗੰਢੀ ਸਾਹਿਬ ਕਿਵੇਂ ਪਿਆ?
ਹਾਂਜੀ ਹਾਂਜੀ। ਗੁਰਦੁਆਰੇ ਦਾ ਨਾਮ ਟੁੱਟੀ ਗੰਢੀ ਸਾਹਿਬ ਇੱਥੇ।
ਤੁਹਾਨੂੰ ਹੈਂਡਿੰਗ ਦੱਸਤੀ ਮੈਂ, ਗੁਰਦੁਆਰਾ ਸਾਹਿਬ ਦਾ ਨਾਂ ਟੁੱਟੀ ਗੰਢੀ ਆ, ਕਿਵੇਂ ਪਿਆ ਨਾਂ?
ਹਾਂਜੀ।
ਨਾ ਨਾ ਤੁਸੀਂ ਨਹੀਂ ਆਪ ਹੀ।
ਇਹ ਇਹ ਗੁਰਦੁਆਰੇ ਨੂੰ ਮੰਨ ਕੇ ਚੱਲ ਤੋੜ ਕੇ ਦੁਬਾਰਾ ਬਣਾਇਆ ਗਿਆ ਜੀ।
ਅੱਛਾ ਜੀ, ਇਹਨੂੰ ਤੋੜ ਦਿੱਤਾ ਸੀ, ਤੋੜ ਕੇ ਦੂਰੀ ਨਹੀਂ ਬਣਾਇਆ।
ਹਾਂਜੀ। ਇਹ ਇਤਿਹਾਸ ਦਾ ਬਸ ਇੰਨਾ ਹੀ ਬਾਤ ਜਾਣ।
ਤੁਸੀਂ ਦਰਬਾਰ, ਤੁਸੀਂ ਕਹਿੰਦੇ ਮੈਂ ਗੁਰਦੁਆਰਾ ਸਾਹਿਬ ਡੇਲੀ ਜਾਣਾ, ਫਿਰ ਤਾਂ ਕੀਰਤਨ ਵੀ ਸੁਣਦੇ ਹੋਵੋਗੇ, ਭੋਗਾਂ ਤੇ ਵੀ ਜਾਂਦੇ ਹੋਵੋਗੇ।
ਹਾਂਜੀ ਹਾਂਜੀ
ਉੱਥੇ ਜਦੋਂ ਕੀਰਤਨ ਹੁੰਦਾ ਆਮ ਹੀ ਸਮਝਾਇਆ ਜਾਂਦਾ, ਦੱਸਿਆ ਜਾਂਦਾ ਇਸ ਗੁਰਦੁਆਰਾ ਸਾਹਿਬ ਬਾਰੇ।
ਹਾਂਜੀ ਹਾਂਜੀ
ਸ੍ਰੀ ਮੁਕਤਸਰ ਸਾਹਿਬ ਨੂੰ ਆਪਾਂ ਬਿਲੋਂਗ ਕਰਦੇ ਹੋ, ਜਿਹਦੇ ਸ਼ਹੀਦਾਂ ਦੀ ਧਰਤੀ ਆ, ਤੇ ਗੁਰਦੁਆਰਾ ਸਾਹਿਬ ਬਾਰੇ ਨਹੀਂ ਪਤਾ?
ਹਾਂਜੀ। ਗੁਰਦੁਆਰਾ ਸਾਹਿਬ ਦਾ ਜੀ ਸ਼ੁਰੂ ਤੋਂ ਹੀ ਇੱਥੇ ਆਪਾਂ ਨਮਸਤਕ ਹੋਣ ਆਈਦਾ ਜੀ।
ਜੀ
ਇਤਿਹਾਸ ਦੇ ਬਾਰੇ ਆਪਾਂ ਨੂੰ ਜ਼ਿਆਦਾ ਜਾਣਕਾਰੀ ਨਹੀਂ, ਪਰ ਆਪਾਂ ਆਪਦੀ ਸ਼ਰਧਾ ਭਾਵਨਾ ਨਾਲ ਨਮਸਤਕ ਹੋ ਕੇ, ਸਰੋਵਰ ਇਸ਼ਨਾਨ ਕਰਕੇ ਬਸ ਮਨੋਂ ਤਨੋਂ ਆਪਦੀ ਸੇਵਾ ਜਿਹੜੀ ਹੈਗੀ ਆ, ਉਹ ਆਪਦੀ ਸੇਵਾ ਪੂਰੀ ਕਰਕੇ ਜਾਂਦੇ।
ਜੀ। ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਗੁਰਦੁਆਰਾ ਸਾਹਿਬ ਦੇ ਉਹ ਤੁਸੀਂ ਇੱਕ ਆਪਦੇ ਨਾਂ ਦੇ ਮਗਰ ਸਿੰਘ ਲਾਇਆ, ਸਿੰਘ ਨਾਂ ਕਿਸ ਗੁਰੂ ਨੇ ਦਿੱਤਾ ਸੀ?
ਸਿੰਘ ਨਾਮ ਆਪਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਥਾਪਿਆ ਸੀ।
ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹੀ ਇਤਿਹਾਸ ਜੁੜਿਆ ਹੋਇਆ, ਉਸ ਬਾਰੇ ਤੁਹਾਨੂੰ ਪਤਾ ਹੈ?
ਹਾਂਜੀ, ਇੱਥੇ ਗੁਰਦੁਆਰਾ, ਇਸ ਗੁਰਦੁਆਰੇ 'ਚ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਮੰਨ ਕੇ ਚੱਲੋ ਸਿੰਘਾਂ ਦੀ ਇੱਥੇ ਸ਼ਹੀਦੀ ਦਿੱਤੀ ਸੀਗੀ।
ਜੀ।
ਠੀਕ ਹੈ ਜੀ, ਉਹ ਸਿੰਘਾਂ ਦਾ ਸਾਨੂੰ ਮਾਣ ਹੈ ਕਿ ਉਹ ਸਿੰਘਾਂ ਨੇ ਆਪਣੀ ਇਤਿਹਾਸਕ ਧਰਤੀ ਤੇ ਆਪਣੀ ਸ਼ਹੀਦੀ ਪਾਈ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਸਥਾਪਿਤ ਕੀਤਾ ਜੀ।
ਜੀ, ਤੇ ਪੰਜਾਬ ਦੇ ਵਿੱਚ ਇੱਕ ਬੜਾ ਮਸ਼ਹੂਰ ਬੰਦਾ ਹੋਇਆ ਪਿੱਛੇ ਜੀ, ਉਹ ਉਹਦਾ ਨਾਂ ਸੀ ਸਿੱਧੂ ਮੂਸੇਵਾਲਾ।
ਹਾਂਜੀ।
ਉਹਦੀ ਮੌਤ ਕਿਸ ਸੀ?
ਹਾਂ, ਐਕਸੀਡੈਂਟ ਹੀ ਸੀ ਉਹ, ਗੋਲੀ ਚੱਲੀ ਸੀਗੀ।
ਜੀ।
ਹਾਂ, ਰਸਤੇ ਸੜਕ ਤੇ ਗੱਡੀ ਘੇਰ ਕੇ ਗੋਲੀ ਚੱਲੀ।
ਉਹਦਾ ਪਿੰਡ ਕਿਹੜਾ ਸੀ?
ਮੂਸਾ।
ਮੂਸਾ ਪਿੰਡ। ਦੇਖੋ, ਸਿੱਧੂ ਮੂਸੇ ਵਾਲੇ ਦਾ ਪਿੰਡ ਯਾਦ ਆ, ਪਰ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਸਾਡੇ ਤੇ ਉਪਕਾਰ ਕੀਤੇ ਆ, ਉਹ ਸਾਡੇ ਦੁਨੀਆ ਨੂੰ ਨਹੀਂ ਯਾਦ। ਗੁਰਦੁਆਰਾ ਸਾਹਿਬ ਦਾ ਨਾਮ ਹੀ ਦੱਸਤਾ, ਪਰ ਫਿਰ ਵੀ ਯਾਦ ਨਹੀਂ। ਕਹਿੰਦੇ ਗੁਰਦੁਆਰੇ ਨੂੰ ਤੋੜ ਕੇ ਬਣਾਇਆ ਗਿਆ ਤਾਂ ਉਸ ਦਾ ਨਾਮ ਰੱਖਿਆ ਗਿਆ ਗੁਰਦੁਆਰਾ ਟੁੱਟੀ ਗੰਢੀ ਸਾਹਿਬ। ਇਤਿਹਾਸ ਤੋਂ ਜਾਣੂ ਕਰਾਉਣਾ ਸਾਡੇ ਗ੍ਰੰਥੀ ਸਾਹਿਬਾਂ ਦਾ ਤੇ ਇਤਿਹਾਸਿਕਕਾਰਾਂ ਦਾ। ਪਿੰਡਾਂ ਦੇ ਵਿੱਚ ਜਿਹੜੇ ਸਮਾਗਮ ਕਰਾਏ ਜਾਂਦੇ ਆ, ਕਿਉਂ ਉਹਨਾਂ ਚੀਜ਼ਾਂ ਤੋਂ ਰੱਖਿਆ ਜਾਂਦਾ ਵਾਂਝੇ? ਕਿਉਂਕਿ ਫੇਰ ਹੀ ਬੱਚਿਆਂ ਨੂੰ ਪਤਾ ਲੱਗੂਗਾ, ਆਉਣ ਵਾਲੇ ਬੱਚਿਆਂ ਨੂੰ ਪਤਾ ਲੱਗੂਗਾ ਕਿ ਗੁਰਦੁਆਰਾ ਸ੍ਰੀ ਟੁੱਟੀ ਗੰਢੀ ਸਾਹਿਬ ਉਥੋਂ ਦਾ ਨਾਂ ਕਿਉਂ ਪਿਆ। ਸਿਰ ਕੈਮਰਾਮੈਨ ਦੇ ਨਾਲ ਬਲਵਿੰਦਰ ਸਿੰਘ ਰੱਤੇਵਾਲੀਆ, ਸ੍ਰੀ ਮੁਕਤਸਰ ਸਾਹਿਬ।